ਬਰਾੜ, DSP Shahkot ਅਤੇ ਲਾਭ ਸਿੰਘ, ਥਾਣਾ ਮੁਖੀ ਲੋਹੀਆਂ ਨੇ ਦੱਸਿਆ ਕਿ 5 ਅਗਸਤ 2024 ਨੂੰ ਦਾਤਰ ਦੀ ਨੋਕ ਤੇ ਪੈਟਰੋਲ ਪੰਪ ਕਰਾ ਰਾਮ ਸਿੰਘ ਤੋਂ ਲੁੱਟ ਖੋਹ ਹੋਈ ਸੀ, ਜਿਸ ਦੇ ਸਬੰਧ ਵਿੱਚ ਪਰਮਜੀਤ ਸਿੰਘ ਉਰਫ ਪੰਮਾ ਪੁੱਤਰ ਗੁਰਦੀਪ ਸਿੰਘ ਅਮੀਵਾਲਾ, ਰਾਜਵਿੰਦਰ ਸਿੰਘ ਉਰਫ ਰਾਜੂ ਪੁੱਤਰ ਸਤਨਾਮ ਸਿੰਘ ਸ਼ੇਰਪੁਰ ਤਾਇਬਾ ਕਰਕੇ ਰਿਮਾਂਡ ਹਾਸਲ ਕਰ ਲਿਆ ਗਿਆ ਹੈ। ਇਸੇ ਸਬੰਧ ਵਿੱਚ ਬਲਾਕ ਲੋਹੀਆਂ ਖਾਸ ਦੇ ਪਿਪਲੀ ਪਿੰਡ ਵਿੱਚ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਪਹਿਲਾਂ 10 ਵਿਅਕਤੀ ਗ੍ਰਿਫਤਾਰ ਕੀਤੇ ਜਾ ਚੁੱਕੇ ਹਨ। ਉਸ ਕੇਸ ਚੋਂ ਹੀ ਹੋਰ ਤਿੰਨ ਵਿਅਕਤੀ ਮਨਦੀਪ ਸਿੰਘ ਪੁੱਤਰ ਬਲਵੀਰ ਸਿੰਘ ਬਿੱਲੀ ਚਹਾਰਮ, ਪ੍ਰਦੀਪ ਸਿੰਘ ਪੁੱਤਰ ਜੋਗਾ ਸਿੰਘ ਅਕਬਰਪੁਰ ਕਲਾਂ, ਹਰਪ੍ਰੀਤ ਸਿੰਘ ਪੁੱਤਰ ਰਣਜੀਤ ਸਿੰਘ ਨੂਰਪੁਰ ਚੱਠਾ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ।
ਦਿਹਾਤੀ ਦੇ ਮਾਨਯੋਗ SSP ਸਾਹਿਬ ਕਮਲਪ੍ਰੀਤ ਸਿੰਘ ਖੱਖ ਜੀ ਵੱਲੋਂ ਜ਼ਿਲ੍ਹੇ ਅੰਦਰ ਮਾੜੇ ਅਨਸਰਾਂ ਦੇ ਖਿਲਾਫ ਇੱਕ ਸਪੈਸ਼ਲ ਮੁਹਿੰਮ ਚਲਾਈ ਗਈ ਹੈ ਅਤੇ ਸਖਤ ਦਿਸ਼ਾ ਨਿਰਦੇਸ਼ ਵੀ ਦਿੱਤੇ ਗਏ ਹਨ, ਜਿਸੇ ਦੀ ਲੜੀ ਤਹਿਤ ਥਾਣਾ ਲੋਹੀਆਂ ਦੇ ਮੁੱਖ ਅਫਸਰ ਲਾਭ ਸਿੰਘ ਵੱਲੋਂ ਪਿਛਲੇ ਦਿਨੀ 3/8/2024 ਨੂੰ ਪਿੰਡ ਪਿਪਲੀ 'ਚ ਜੋ ਜ਼ਮੀਨੀ ਵਿਵਾਦ ਸੰਬੰਧੀ 307 ਦਾ ਮੁਕੱਦਮਾ ਦਰਜ ਹੋਇਆ ਸੀ, ਉਸ ਮੁਕੱਦਮੇ ਸੰਬੰਧੀ ਮਦਈ ਕਸ਼ਮੀਰ ਕੌਰ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਜਿਹਦੇ ਸਪਸ਼ਟ ਕੀਤਾ ਔਰ ਉਸੇ ਮੁਕੱਦਮੇ ਦੀ ਤਫਤੀਸ਼ ਕਰਦਿਆਂ ਹੋਇਆਂ ਪਹਿਲਾਂ ਤਾਂ 10 ਦੋਸ਼ੀ, ਜਿਨ੍ਹਾਂ 'ਚ ਇੱਕ ਗੈਂਗਸਟਰ ਗ੍ਰਿਫਤਾਰ ਕੀਤਾ ਅਤੇ ਨਾਲ ਨਾਲ ਉਹਦੇ 'ਚ ਦੋ ਵੈਪਨ, ਦੋ ਕਾਰਾਂ ਤੇ ਪੰਜ ਕਿਨਲ ਦਾ ਮੋਟਰਸਾਈਕਲ ਜਿਹੜੇ ਰਿਕਵਰ ਕਰ ਚੁੱਕੇ ਸੀਗੇ। ਔਰ ਬਾਕੀ ਜੋ ਗ੍ਰਿਫਤਾਰ ਕਰਨ ਵਾਲੇ ਦੋਸ਼ੀ ਰਹਿੰਦੇ ਆ, ਉਹਨਾਂ ਚੋਂ ਤਿੰਨ ਦੋਸ਼ੀ ਹੋਰ, ਮਨਦੀਪ ਸਿੰਘ ਪੁੱਤਰ ਬਲਵੀਰ ਸਿੰਘ ਪਿੰਡ ਬਿੱਲੀ ਝਾਰਮੀ, ਪ੍ਰਦੀਪ ਪੁੱਤਰ ਜੋਗਾ ਅਕਬਰਪੁਰ ਅਤੇ ਹਰਪ੍ਰੀਤ ਪੁੱਤਰ ਰਣਜੀਤ ਨੂਰਪੁਰ ਚੱਠਾ ਨੂੰ ਮਾਰੂ ਹਥਿਆਰਾਂ ਸਮੇਤ ਗ੍ਰਿਫਤਾਰ ਕਰ ਲਿਆ ਔਰ ਹਥਿਆਰ ਵੀ ਇਹਨਾਂ ਦੇ ਬਰਾਮਦ ਕੀਤੇ ਆ ਔਰ ਇਹਨਾਂ ਨੂੰ 2 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ। ਸਾਡੇ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਔਰ ਲਗਾਤਾਰ ਜਿਹੜੇ ਆ ਇਹ ਜਿਹੜੇ ਦੋਸ਼ੀ ਅਪਰਾਧੀ ਕਿਸਮ ਦੇ ਲੋਕ, ਇਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਬੰਦ ਕਰਾਇਆ ਜਾ ਰਿਹਾ। Thank you.